ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਭ ਵਧੀਆ ਹੋਣੇ ਆ। ਅੱਜ ਦੀ ਕਲਾਸ ਵਿੱਚ ਪੈਡਾਗੋਜੀ ਦੇ ਕੁਝ ਪੁਰਾਣੇ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਇਹ ਪ੍ਰਸ਼ਨ ਤੁਹਾਡੇ ਐਗਜ਼ਾਮ ਪੁਆਇੰਟ ਆਫ View ਤੋਂ P S TET paper one and P S TET paper two ਦੋਨਾਂ ਲਈ ਹੀ ਯੂਸਫੁਲ ਹੈਗੇ ਨੇ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਨੂੰ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਐਂਡ ਇਸ ਤਰ੍ਹਾਂ ਦੀਆਂ ਇੰਟਰਸਟਿੰਗ ਐਂਡ ਇਨਫੋਰਮੇਟਿਵ ਵੀਡੀਓਜ਼ ਵੇਖਣ ਲਈ ਬੈਲ ਆਈਕਨ ਵੀ ਪ੍ਰੈਸ ਕਰ ਲਿਓ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਕਲਾਸ ਨੂੰ। ਗੱਲ ਕਰ ਰਹੇ ਹਾਂ ਆਪਾਂ child centric education the. Who among the following supported child centric education? ਹੇਠ ਲਿਖਿਆਂ ਵਿੱਚੋਂ ਕਿਸਨੇ ਬਾਲ ਕੇਂਦਰਿਤ ਸਿੱਖਿਆ ਦਾ ਸਮਰਥਨ ਕੀਤਾ? Erik Erikson, Charles Darwin, B F Skinner, John Dewey. Video ਨੂੰ ਪੌਜ਼ ਕਰੋ ਐਂਡ ਇਸ ਪ੍ਰਸ਼ਨ ਦਾ ਜਿਹੜਾ ਜਵਾਬ ਹੈ ਜੀ, ਉਹ ਦੇਣ ਦੀ ਕੋਸ਼ਿਸ਼ ਕਰੋ। ਸਹੀ ਜਵਾਬ ਦੀ ਗੱਲ ਕਰਦੇ ਹਾਂ। ਚਾਈਲਡ ਸੈਂਟਰਿਕ ਐਜੂਕੇਸ਼ਨ ਦੀ ਗੱਲ ਕਹੀ ਗਈ ਸੀਗੀ ਜੌਨ ਡੀਵੀ ਦੁਆਰਾ। ਜੌਨ ਡੀਵੀ ਕੀ ਦੱਸਦੇ ਨੇ ਜੀ? ਜੌਨ ਡੀਵੀ ਨੇ ਚਾਈਲਡ ਸੈਂਟਰਿਕ ਐਜੂਕੇਸ਼ਨ ਦਾ ਸਮਰਥਨ ਕੀਤਾ ਐਂਡ ਇਹ ਅਮਰੀਕੀ ਫਿਲਾਸਫਰ ਤੇ ਸਾਈਕੋਲੋਜਿਸਟ, ਜਿਹਨੂੰ ਤੁਸੀਂ ਮਨੋਵਿਗਿਆਨੀ ਕਹਿ ਸਕਦੇ ਹੋ, ਐਂਡ ਇਹਨਾਂ ਨੇ ਸਿੱਖਿਆ ਦੇ ਖੇਤਰ ਵਿੱਚ ਵੀ ਕਾਫੀ ਸਾਰੇ ਸੁਧਾਰ ਕੀਤੇ ਸੀਗੇ। ਇਹਨਾਂ ਨੇ ਇਹ ਗੱਲ ਕਹੀ ਕਿ ਬੱਚਿਆਂ ਦੀ ਜਿਹੜੀ ਸਿੱਖਿਆ ਹੈਗੀ ਹੈ, ਉਹ ਉਹਨਾਂ ਦੇ ਇੰਟਰਸਟ ਐਂਡ ਉਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ ਜੀ, ਉਸ ਅਕੋਰਡਿੰਗ ਹੋਣੀ ਚਾਹੀਦੀ ਹੈ, ਜਿਸ ਦੇ ਨਾਲ ਉਹ ਕੀ ਕਰ ਸਕਦੇ ਨੇ ਜੀ, ਜਿਸ ਦੇ ਨਾਲ ਉਹਨਾਂ ਦੀ ਐਕਟਿਵ ਇਨਵੋਲਵਮੈਂਟ ਹੋਊਗੀ ਚੀਜ਼ਾਂ ਸਿੱਖਣ ਦੇ ਵਿੱਚ, ਰੱਟਾਫਿਕੇਸ਼ਨ ਉਹ ਨਾ ਕਰਨਗੇ, ਕ੍ਰਿਟੀਕਲ ਜਿਹੜੀ ਥਿੰਕਿੰਗ ਹੈਗੀ ਹੈ ਜੀ, ਉਹ ਵੀ ਡਿਵੈਲਪ ਹੋਊਗੀ। ਸੋ ਜਿਹਦੇ ਵਿੱਚ ਇਹ ਸਾਰੀਆਂ ਗੱਲਾਂ ਜੌਨ ਡੀਵੀ ਦੁਆਰਾ ਕਹੀਆਂ ਜਾਂਦੀਆਂ ਸੀਗੀਆਂ ਐਂਡ ਜੌਨ ਡੀਵੀ ਸਪੋਰਟਡ ਸੀਗੇ, ਸਪੋਰਟਰ ਹੈਗੇ ਸੀ ਚਾਈਲਡ ਸੈਂਟਰਿਕ ਐਜੂਕੇਸ਼ਨ ਦੇ। Option number D is the right answer. Next ਪ੍ਰਸ਼ਨ ਵੇਖੋ, Who coined the term I Q? I Q ਜਿਹੜੀ ਟਰਮ ਹੈਗੀ ਆ, ਇਹ ਕਿਹਦੇ ਦੁਆਰਾ ਕਹਿ ਸਕਦੇ ਆ ਕਿ ਕੋਇਨ ਕੀਤੀ ਗਈ ਸੀ? ਕੀ ਇਹਨਾਂ ਦਾ ਨਾਮ ਐਰਿਕਸਨ ਹੈ, ਵਿਲੀਅਮ ਸਟਰਨ ਹੈ, ਸਕਿਨਰ ਹੈ ਜਾਂ ਫਿਰ ਫਰਾਇਡ ਹੈ? ਸਹੀ ਜਵਾਬ ਦੀ ਗੱਲ ਕਰਦੇ ਹਾਂ ਤੇ ਆਈਕਿਊ ਜਿਹੜੀ ਟਰਮ ਹੈਗੀ ਆ, ਆਈਕਿਊ ਸ਼ਬਦ ਕਿਸਨੇ ਘੜਿਆ ਸੀ? ਵਿਲੀਅਮ ਸਟਰਨ ਨੇ। Option number B is the right answer. I Q the full form ਹੁੰਦੀ ਹੈ ਇੰਟੈਲੀਜੈਂਸ ਕੋਸ਼ੀਐਂਟ ਐਂਡ ਇਹਨੂੰ ਪਹਿਲੀ ਵਾਰ ਕੋਇਨ ਕੀਤਾ ਗਿਆ ਸੀਗਾ ਜਰਮਨ ਮਨੋਵਿਗਿਆਨੀ ਵਿਲੀਅਮ ਸਟਰਨ ਦੁਆਰਾ। ਵਿਲੀਅਮ ਸਟਰਨ ਨੇ ਇਹਨਾਂ ਨੂੰ ਉੱਨੀ ਸੌ ਬਾਰਾਂ ਦੇ ਵਿੱਚ ਇਸ ਟਰਮ ਨੂੰ ਕੋਇਨ ਕੀਤਾ ਸੀ। ਨੈਕਸਟ ਪ੍ਰਸ਼ਨ ਨੂੰ ਡਿਸਕਸ ਕਰ ਲੈਨੇ ਆ। ਇਸ ਪ੍ਰਸ਼ਨ ਦਾ ਜਵਾਬ ਤੁਸੀਂ ਲਗਾ ਦਿੱਤਾ ਹੋਊਗਾ, Option number B is the right answer. Next ਪ੍ਰਸ਼ਨ ਵੇਖੋ, Which of the following is not a group test of intelligence? ਹੇਠ ਲਿਖਿਆਂ ਵਿੱਚੋਂ ਕਿਹੜਾ ਬੌਧਿਕਤਾ ਦਾ ਸਮੂਹਕ ਪ੍ਰੀਖਣ ਨਹੀਂ ਹੈ? ਥੱਲੇ ਦਿੱਤੀਆਂ ਗਈਆਂ ਆਪਸ਼ਨਾਂ ਦੇ ਵਿੱਚ ਇੱਕ ਇਹੋ ਜਿਹਾ ਜਿਹੜਾ ਟੈਸਟ ਹੈਗਾ ਜੀ, ਉਹ ਗਰੁੱਪ ਟੈਸਟ ਨਹੀਂ ਹੈ। ਭਾਵ ਇਹ ਕਿ ਤਿੰਨ ਇਹੋ ਜਿਹੀਆਂ ਆਪਸ਼ਨਾਂ ਹੈਗੀਆਂ ਨੇ ਜਿਹੜੀਆਂ ਕਿ ਗਰੁੱਪ ਟੈਸਟ ਹੈਗੀਆਂ ਨੇ ਇੰਟੈਲੀਜੈਂਸ ਦੀਆਂ। ਸੋ ਵੇਖੋ, ਆਰਮੀ ਅਲਫਾ ਟੈਸਟ, ਦੂਜੇ ਨੰਬਰ ਤੇ ਹੈ ਆਰਮੀ ਬੇਟਾ ਟੈਸਟ, ਤੀਸਰੇ ਨੰਬਰ ਤੇ ਹੈ ਮਿਨੇਸੋਟਾ ਪ੍ਰੀ ਸਕੂਲ ਸਕੇਲ ਜਾਂ ਫਿਰ option number D Coleman Anderson test. ਸੋ ਇਹ ਵੀ ਇੱਕ ਸਟੈਟਿਕ ਬੇਸਡ ਹੀ ਪ੍ਰਸ਼ਨ ਹੈ, ਇੰਟੈਲੀਜੈਂਸ ਵਾਲੀ ਥਿਊਰੀ ਦੇ ਵਿੱਚੋਂ ਲਿਆ ਗਿਆ ਪ੍ਰਸ਼ਨ ਹੈ। ਸੋ ਦੱਸੋ ਇਹੋ ਜਿਹਾ ਕਿਹੜਾ ਗਰੁੱਪ ਹੈ ਜਿਹੜਾ ਕਿ ਇੰਟੈਲੀਜੈਂਸ ਗਰੁੱਪ ਟੈਸਟ ਨਹੀਂ ਹੈ? ਇਹਨਾਂ ਵਿੱਚੋਂ ਦੱਸਣਾ ਹੈ ਤੁਸੀਂ। ਸਹੀ ਜਵਾਬ ਦੀ ਗੱਲ ਕਰਦੇ ਹਾਂ, ਮਿਨੇਸੋਟਾ ਪ੍ਰੀ ਸਕੂਲ ਸਕੇਲ ਜਿਹੜਾ ਹੈ ਜੀ, ਇਹ ਤੁਹਾਡਾ ਗਰੁੱਪ ਟੈਸਟ ਆਫ ਇੰਟੈਲੀਜੈਂਸ ਨਹੀਂ ਹੈ, ਕਿਉਂਕਿ ਮਿਨੇਸੋਟਾ ਪ੍ਰੀ ਸਕੂਲ ਸਕੇਲ ਜਿਹੜਾ ਹੈ ਇਹ ਇੱਕ ਸਟੈਂਡਰਡਾਈਜ਼ਡ ਟੈਸਟ ਹੈਗਾ ਆ, ਜਿਹੜਾ ਕਿ ਯੂਜ਼ ਕੀਤਾ ਜਾਂਦਾ ਕਿਹਦੇ ਲਈ? ਛੋਟੇ ਬੱਚਿਆਂ ਲਈ। ਛੋਟੇ ਬੱਚਿਆਂ ਦੇ ਭਾਸ਼ਾ ਦੇ ਵਿਕਾਸ ਨੂੰ ਵੇਖਣ ਲਈ, ਉਹਨਾਂ ਦੀਆਂ ਮੋਟਰ ਸਕਿੱਲਸ ਨੂੰ ਚੈੱਕ ਕਰਨ ਲਈ, ਉਹਨਾਂ ਦੇ ਸੋਸ਼ਲ ਇਮੋਸ਼ਨਲ ਫੰਕਸ਼ਨਿੰਗ ਦੀ ਟੈਸਟਿੰਗ ਕਰਨ ਲਈ ਇਸ ਚੀਜ਼ ਦੀ ਵਰਤੋਂ ਕੀਤੀ ਜਾਂਦੀ ਹੈ ਮਿਨੇਸੋਟਾ ਪ੍ਰੀ ਸਕੂਲ ਸਕੇਲ ਦੀ। ਸੋ ਆਪਸ਼ਨ ਨੰਬਰ ਜਿਹੜਾ ਸੀ ਜਵਾਬ ਹੈਗਾ ਜੀ, ਇਹ ਤੁਹਾਡਾ ਜਵਾਬ ਸਹੀ ਹੋਏਗਾ। ਬਾਕੀ ਦੇ ਜਿਹੜੇ ਟੈਸਟ ਨੇ, Army alpha test, Army beta test and Coleman Anderson test, ਇਹ ਜਿਹੜੇ ਸਾਰੇ ਟੈਸਟ ਨੇ ਜੀ, ਇਹ ਗਰੁੱਪ ਟੈਸਟ ਆਫ ਇੰਟੈਲੀਜੈਂਸ ਹੈਗੇ ਆ। ਸੋ ਇਸ ਗੱਲ ਨੂੰ ਤੁਸੀਂ ਯਾਦ ਕਰ ਲੈਣਾ ਹੈ। ਸਹੀ ਜਵਾਬ ਹੈ ਆਪਸ਼ਨ ਨੰਬਰ ਸੀ। ਨੈਕਸਟ ਪ੍ਰਸ਼ਨ ਨੂੰ ਵੇਖ ਲੈਂਦੇ ਆ। According to Gardner, spatial intelligence is exhibited by a. Gardner ਦੀ ਗੱਲ ਕੀਤੀ ਜਾ ਰਹੀ ਹੈ। ਗਾਰਡਨਰ ਇੱਥੇ ਕੀ ਕਹਿ ਰਹੇ ਨੇ? ਗਾਰਡਨਰ ਦੇ ਅਨੁਸਾਰ ਸਥਾਨ ਸੰਬੰਧੀ ਬੌਧਿਕਤਾ ਦਾ ਪ੍ਰਦਰਸ਼ਨ ਡੈਸ਼ ਦੁਆਰਾ ਕੀਤਾ ਜਾਂਦਾ ਹੈ। ਸੋ ਗਾਰਡਨਰ ਦੀ ਗੱਲ ਕੀਤੀ ਜਾ ਰਹੀ ਹੈ ਐਂਡ ਸਪੇਸ਼ੀਅਲ ਇੰਟੈਲੀਜੈਂਸ ਦੀ ਗੱਲ ਕੀਤੀ ਜਾ ਰਹੀ ਹੈ। ਗਾਰਡਨਰ ਦੁਆਰਾ ਵੀ ਇੰਟੈਲੀਜੈਂਸ ਦੀ ਥਿਊਰੀ ਦਿੱਤੀ ਗਈ ਸੀਗੀ, ਸੋ ਉਹਦੇ ਵਿੱਚ ਹੀ ਗੱਲ ਪੁੱਛੀ ਜਾ ਰਹੀ ਹੈ ਸਪੈਸ਼ਲ ਇੰਟੈਲੀਜੈਂਸ ਤੋਂ ਸੰਬੰਧਿਤ। ਜਿਹੜੀ ਸਪੇਸ਼ੀਅਲ ਇੰਟੈਲੀਜੈਂਸ ਹੈਗੀ ਹੈ, ਇਹਦਾ ਪ੍ਰਦਰਸ਼ਨ ਕੀਤਾ ਜਾਂਦਾ ਹੈ ਚਿੱਤਰਕਾਰ ਦੁਆਰਾ, ਪੇਂਟਰ ਦੁਆਰਾ, ਸਿੰਗਰ ਦੁਆਰਾ, ਗਾਇਕ, ਪੋਇਟ, ਕਵੀ ਜਾਂ ਫਿਰ ਫਿਲਾਸਫਰ। ਜਦੋਂ ਆਪਾਂ ਸਪੇਸ਼ੀਅਲ ਇੰਟੈਲੀਜੈਂਸ ਦੀ ਗੱਲ ਕਰਦੇ ਹਾਂ, ਮੈਂ ਸਹੀ ਜਵਾਬ ਤੁਹਾਨੂੰ ਦੱਸਣ ਜਾ ਰਿਹਾ। ਸਹੀ ਜਵਾਬ ਹੈਗਾ ਜੀ ਇਹਦਾ ਪੇਂਟਰ, ਕਿਉਂਕਿ ਸਪੈਸ਼ਲ ਇੰਟੈਲੀਜੈਂਸ ਦੇ ਵਿੱਚ ਆਪਾਂ ਨੂੰ ਇਮੇਜਿਨੇਸ਼ਨ ਕਰਨ ਦੀ ਲੋੜ ਪੈਂਦੀ ਹੈ। ਸੋ ਜਿਹਦੇ ਵਿੱਚ ਜਿਹੜੇ ਪੇਂਟਰ ਹੁੰਦੇ ਨੇ, ਉਹਨਾਂ ਵਿੱਚ ਸਪੈਸ਼ਲ ਇੰਟੈਲੀਜੈਂਸ ਤੁਹਾਨੂੰ ਵੇਖਣ ਨੂੰ ਮਿਲਦੀ ਹੈ। ਆਪਸ਼ਨ ਨੰਬਰ ਏ ਨੂੰ ਟਿਕ ਕਰਨ ਤੋਂ ਬਾਅਦ ਚੱਲਦੇ ਹਾਂ ਜੀ ਅਗਲੇ ਪ੍ਰਸ਼ਨ ਤੇ। According to Piaget theory of cognitive development, how many stages of children's intellectual development are identified? ਪਿਆਜੇ ਦੇ ਸੰਗਿਆਨਾਤਮਕ ਵਿਕਾਸ ਦੇ ਸਿਧਾਂਤ ਦੇ ਅਨੁਸਾਰ ਬੱਚਿਆਂ ਦੇ ਬੌਧਿਕ ਵਿਕਾਸ ਦੇ ਕਿੰਨੇ ਪੜਾਵਾਂ ਦੀ ਪਛਾਣ ਕੀਤੀ ਜਾਂਦੀ ਹੈ? ਪਿਆਜੇ ਦਾ ਜਿਹੜਾ ਪ੍ਰਸ਼ਨ ਹੈਗਾ ਜੀ ਕੋਗਨੀਟਿਵ ਡਿਵੈਲਪਮੈਂਟ ਤੋਂ ਕਾਫੀ ਵਾਰ ਪ੍ਰਸ਼ਨ ਪੁੱਛ ਲਿਆ ਜਾਂਦਾ। ਤੁਹਾਨੂੰ ਇਹ ਇਹਨਾਂ ਦੀ ਜਿਹੜੀ ਥਿਊਰੀ ਹੈਗੀ ਆ ਜੀ, ਉਹ ਜ਼ਰੂਰ ਯਾਦ ਹੋਊਗੀ। ਜਿਵੇਂ ਕਿ ਤੁਹਾਨੂੰ ਇੱਕ ਵਾਰ ਫਿਰ ਤੋਂ ਮੈਂ ਰਿਵਾਈਜ਼ ਵੀ ਕਰਵਾ ਦਿੰਨਾ ਇਹਨਾਂ ਦੀਆਂ ਜਿਹੜੀਆਂ ਸਟੇਜਸ ਹੁੰਦੀਆਂ ਨੇ। ਪਹਿਲਾਂ ਤਾਂ ਇਹਦਾ ਸਹੀ ਜਵਾਬ ਦਿਓ, ਸਹੀ ਜਵਾਬ ਕੀ ਹੈ? ਜਦੋਂ ਆਪਾਂ ਪਿਆਜੇ ਦੀ ਗੱਲ ਕਰਦੇ ਹਾਂ ਕੋਗਨੀਟਿਵ ਡਿਵੈਲਪਮੈਂਟ ਦੀ ਥਿਊਰੀ, ਇਹਨਾਂ ਦੀ ਥਿਊਰੀ ਵਿੱਚ ਤੁਹਾਨੂੰ ਕਿੰਨੀਆਂ ਸਟੇਜਸ ਵੇਖਣ ਨੂੰ ਮਿਲਦੀਆਂ ਨੇ ਬੱਚਿਆਂ ਦੇ ਇੰਟੈਲੈਕਚੁਅਲ ਡਿਵੈਲਪਮੈਂਟ ਦੀਆਂ? ਅੱਠ, ਛੇ, ਤਿੰਨ ਜਾਂ ਫਿਰ ਚਾਰ? ਸਹੀ ਜਵਾਬ ਹੈਗਾ ਜੀ ਆਪਸ਼ਨ ਨੰਬਰ ਡੀ ਚਾਰ। ਇਹਨਾਂ ਦੀ ਜਿਹੜੀ ਥਿਊਰੀ ਹੈਗੀ ਹੈ, ਜਿਹਨੂੰ ਤੁਸੀਂ ਐਸ P C F ਨਾਲ ਯਾਦ ਕਰ ਲਿਓ। S ਤੋਂ ਹੋ ਗਿਆ ਜੀ ਸੈਂਸਰੀ ਮੋਟਰ, P ਤੋਂ ਹੋ ਗਿਆ ਪ੍ਰੀ ਆਪਰੇਸ਼ਨਲ, C ਤੋਂ ਹੋ ਗਿਆ ਕੰਕਰੀਟ ਆਪਰੇਸ਼ਨਲ, F ਤੋਂ ਹੋ ਗਿਆ ਜੀ ਫਾਰਮਲ ਆਪਰੇਸ਼ਨਲ। ਸੈਂਸਰੀ ਮੋਟਰ ਜਿਹੜੀ ਸਟੇਜ ਹੈ, ਇਹ ਤੁਹਾਨੂੰ ਜਨਮ ਤੋਂ ਲੈ ਕੇ, ਭਾਵ ਬਰਥ ਤੋਂ ਲੈ ਕੇ ਦੋ ਸਾਲਾਂ ਤੱਕ ਵੇਖਣ ਨੂੰ ਮਿਲਦੀ ਹੈ। ਪ੍ਰੀ ਆਪਰੇਸ਼ਨਲ ਤੁਹਾਨੂੰ ਦੋ ਤੋਂ ਲੈ ਕੇ ਸੱਤ ਸਾਲਾਂ ਤੱਕ ਦੀ ਉਮਰ ਤੱਕ ਵੇਖਣ ਨੂੰ ਮਿਲਦੀ ਹੈ। ਜਿਹੜੀ ਕੰਕਰੀਟ ਆਪਰੇਸ਼ਨਲ ਹੈ, ਇਹ ਤੁਹਾਨੂੰ ਸੱਤ ਤੋਂ ਲੈ ਕੇ ਗਿਆਰਾਂ ਸਾਲ ਤੱਕ ਦੀ ਉਮਰ ਤੱਕ ਵੇਖਣ ਨੂੰ ਮਿਲਦੀ ਹੈ ਤੇ ਫਾਰਮਲ ਆਪਰੇਸ਼ਨਲ ਤੁਹਾਨੂੰ ਗਿਆਰਾਂ ਤੋਂ ਲੈ ਕੇ ਅਠਾਰਾਂ ਤੱਕ ਆਪਾਂ ਇਹਨੂੰ ਜੋੜ ਸਕਦੇ ਹਾਂ ਜਾਂ ਫਿਰ ਸਤਾਰਾਂ ਤੱਕ ਆਪਾਂ ਇਹਨੂੰ ਫਾਰਮਲ ਆਪਰੇਸ਼ਨਲ ਨੂੰ ਜੋੜ ਸਕਦੇ ਹਾਂ। ਸੋ ਇਸ ਪ੍ਰਸ਼ਨ ਦਾ ਜਿਹੜਾ ਜਵਾਬ ਹੈਗਾ ਜੀ, option number D is the right answer. ਅਗਲਾ ਪ੍ਰਸ਼ਨ ਵੇਖੋ, which of the following was first organized early childhood educational method? Which of the following was the first organized early childhood educational method? ਹੇਠ ਲਿਖਿਆਂ ਵਿੱਚੋਂ ਕਿਹੜੀ ਪਹਿਲੀ ਸੰਗਠਿਤ ਸ਼ੁਰੂਆਤੀ ਬਚਪਨ ਦੀ ਵਿੱਦਿਅਕ ਵਿਧੀ ਸੀ? ਕੀ ਇਹ ਮੋਂਟੈਸਰੀ ਮੈਥਡ ਹੈ, ਕੀ ਇਹ ਕਿੰਡਰਗਾਰਟਨ ਹੈ ਜਾਂ ਫਿਰ ਬੋਥ A and B ਜਾਂ ਫਿਰ ਨਨ ਆਫ the above? ਕੀ ਜਵਾਬ ਹੋਊਗਾ ਜੀ? ਇੱਥੇ ਗੱਲ ਕੀਤੀ ਜਾ ਰਹੀ ਹੈ ਅਰਲੀ ਚਾਈਲਡਹੁੱਡ ਐਜੂਕੇਸ਼ਨਲ ਮੈਥਡ ਦੀ। ਪਹਿਲੀ ਸੰਗਠਿਤ ਸ਼ੁਰੂਆਤੀ ਬਚਪਨ ਦੀ ਵਿੱਦਿਅਕ ਵਿਧੀ ਸੀਗੀ। ਮੋਂਟੈਸਰੀ ਤੇ ਕਿੰਡਰਗਾਰਟਨ ਦੋਵੇਂ ਹੀ ਅਰਲੀ ਚਾਈਲਡਹੁੱਡ ਐਜੂਕੇਸ਼ਨ ਮੈਥਡ ਨਾਲ ਸੰਬੰਧ ਰੱਖਦੇ ਹੈ, ਬਟ ਇੱਥੇ ਇਹਨਾਂ ਨੇ ਇਹ ਵੀ ਗੱਲ ਤਾਂ ਲਿਖੀ ਹੋਈ ਹੈ ਕਿ ਫਰਸਟ, ਪਹਿਲਾ ਕਿਹੜਾ ਸੀ। ਸੋ ਆਪਾਂ ਸਹੀ ਜਵਾਬ ਦੀ ਗੱਲ ਕਰਦੇ ਹਾਂ। ਸਹੀ ਜਵਾਬ ਹੈਗਾ ਜੀ ਤੁਹਾਡਾ ਕਿੰਡਰਗਾਰਟਨ। ਕੀ ਹੈਗਾ ਜੀ? ਕਿੰਡਰਗਾਰਟਨ। ਕਿੰਡਰਗਾਰਟਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਇਹਨੂੰ first organized early childhood educational method ਸੀਗਾ ਇਹ, ਐਂਡ ਇਹ ਡਿਵੈਲਪ ਕੀਤਾ ਗਿਆ ਸੀਗਾ ਜਰਮਨੀ ਦੁਆਰਾ। ਜਰਮਨੀ ਦੁਆਰਾ ਤਾਂ ਇਹਨੂੰ ਡਿਵੈਲਪ ਕੀਤਾ ਗਿਆ ਸੀਗਾ, ਬਟ ਐਕਚੁਅਲ ਵਿੱਚ ਉਹ ਪਰਸਨ ਕੌਣ ਸੀ? ਉਹਨਾਂ ਦਾ ਨਾਮ ਸੀਗਾ ਜੀ ਫਰੋਬਲ। ਕੀ ਨਾਮ ਸੀਗਾ ਜੀ ਉਹਨਾਂ ਦਾ? ਫਰੈਡਰਿਕ ਫਰੋਬਲ। ਫਰੋਬਲ ਉਹਨਾਂ ਦਾ ਨਾਮ ਸੀ ਐਂਡ ਇਹਨਾਂ ਨੇ ਇਹ ਅਠਾਰਾਂ ਸੌ ਸੱਤਰ ਵਿੱਚ, ਕਹਿ ਸਕਦੇ ਹਾਂ ਕਿ ਜਿਹੜਾ ਇਹ ਮੈਥਡ ਸੀਗਾ ਕਿੰਡਰਗਾਰਟਨ, ਇਹ ਡਿਵੈਲਪ ਕੀਤਾ ਗਿਆ ਸੀਗਾ ਅਠਾਰਾਂ ਸੌ ਸੱਤਰ ਦੇ ਵਿੱਚ। ਐਂਡ ਵੈਸੇ ਆਪਾਂ ਗੱਲ ਕਰਦੇ ਹਾਂ ਕਿੰਡਰਗਾਰਟਨ ਦਾ ਮੀਨਿੰਗ ਕੀ ਹੁੰਦਾ ਹੈ। ਕਿੰਡਰਗਾਰਟਨ ਦੀ ਜੇਕਰ ਆਪਾਂ ਮੀਨਿੰਗ ਦੀ ਗੱਲ ਕਰੀਏ ਤੇ ਗਾਰਡਨ ਆਫ ਚਿਲਡਰਨ, ਬੱਚਿਆਂ ਦਾ ਬਗੀਚਾ ਆਪਾਂ ਕਹਿ ਸਕਦੇ ਹਾਂ। ਕਿੰਡਰਗਾਰਟਨ ਦੀ ਜਿਹੜੀ ਪੰਜਾਬੀ ਬਣਦੀ ਹੈ ਗਾਰਡਨ ਆਫ ਚਿਲਡਰਨ। ਤੇ ਜਿਹੜਾ ਮੌਂਟੈਸਰੀ ਮੈਥਡ ਹੈ, ਜਿਹੜਾ ਮੌਂਟੈਸਰੀ ਮੈਥਡ ਹੈ, ਇਹਨੂੰ ਪਤਾ ਕਿਹਦੇ ਦੁਆਰਾ ਡਿਵੈਲਪ ਕੀਤਾ ਗਿਆ ਸੀਗਾ? ਮੌਂਟੈਸਰੀ ਮੈਥਡ ਨੂੰ ਡਾਕਟਰ ਮਾਰੀਆ ਮੌਂਟੈਸਰੀ ਨਾਮ ਦੀ ਪਰਸਨ ਸੀ, ਉਹਨਾਂ ਦੁਆਰਾ ਇਹਨਾਂ ਨੂੰ ਡਿਵੈਲਪ ਕੀਤਾ ਗਿਆ ਸੀਗਾ। ਤੇ ਕਿੱਥੇ ਕੀਤਾ ਗਿਆ ਸੀਗਾ? ਇਟਲੀ ਦੇ ਵਿੱਚ। ਇਹਦੇ ਇਹਨੂੰ ਡਿਵੈਲਪ ਕੀਤਾ ਗਿਆ ਸੀਗਾ ਇਟਲੀ ਦੇ ਵਿੱਚ ਡਿਵੈਲਪ ਕੀਤਾ ਗਿਆ ਸੀਗਾ ਲਗਭਗ ਉੱਨੀ ਸੌ ਦੇ ਵਿੱਚ। ਕਦੋਂ ਕੀਤਾ ਗਿਆ ਸੀਗਾ? ਉੱਨੀ ਸੌ ਦੇ ਵਿੱਚ। ਤੇ ਫਰੋਬਲ ਵਾਲਾ ਜਿਹੜਾ ਮੈਥਡ ਹੈਗਾ ਆ ਕਿੰਡਰਗਾਰਟਨ, ਇਹਨੂੰ ਅਠਾਰਾਂ ਸੌ ਸੱਤਰ ਵਿੱਚ ਡਿਵੈਲਪ ਕੀਤਾ ਗਿਆ ਸੀਗਾ। ਸੋ ਫਿਰ ਆਪਾਂ ਵੇਖਦੇ ਹਾਂ ਕਿ ਇੱਥੇ first organized early childhood educational method ਦਾ ਜਿਹੜਾ ਸਹੀ ਜਵਾਬ ਹੋਊਗਾ, option number B, kindergarten is the right answer. And ਇਸ ਦੇ ਨਾਲ ਹੀ ਆਪਾਂ ਚੱਲਦੇ ਹਾਂ ਜੀ ਅਗਲੇ ਪ੍ਰਸ਼ਨ ਤੇ।
Out of the following, which school support progressive education? ਹੇਠ ਲਿਖਿਆਂ ਵਿੱਚੋਂ ਕਿਹੜੇ ਸਕੂਲ ਪ੍ਰਗਤੀਸ਼ੀਲ ਸਿੱਖਿਆ ਦੇ ਸਮਰਥਨ ਕਰਦੇ ਹਨ? ਕੀ ਉਹ ਪਬਲਿਕ ਸਕੂਲ ਨੇ ਜੀ, ਕੀ ਉਹ ਕਾਮਨ ਸਕੂਲ ਨੇ, ਸਧਾਰਨ ਸਕੂਲ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ, ਫੈਕਟਰੀ ਸਕੂਲ ਜਾਂ ਫਿਰ ਲੈਬ ਸਕੂਲ? ਸਹੀ ਜਵਾਬ ਦੀ ਗੱਲ ਕਰਦੇ ਹਾਂ, ਪ੍ਰੋਗਰੈਸਿਵ ਐਜੂਕੇਸ਼ਨ ਨੂੰ ਸਪੋਰਟ ਕਰਨ ਵਾਲੇ ਸਕੂਲਾਂ ਦਾ ਨਾਮ ਸੀਗਾ ਜੀ ਲੈਬ ਸਕੂਲ, ਐਂਡ ਜੌਨ ਡੀਵੀ ਵੀ ਇਹਨਾਂ ਸਕੂਲਾਂ ਦੇ ਪ੍ਰੋਗਰੈਸਿਵ ਐਜੂਕੇਸ਼ਨ ਦੇ ਬਹੁਤ ਵੱਡੇ ਸਪੋਰਟਰ ਹੈਗੇ ਸੀ। ਆਪਸ਼ਨ ਨੰਬਰ ਤੁਸੀਂ ਡੀ ਨੂੰ ਕਰ ਲਿਓ ਟਿਕ ਤੇ ਆਪਾਂ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। Children may have difficulty in reading due to, ਬੱਚਿਆਂ ਨੂੰ ਪੜ੍ਹਨ ਵਿੱਚ ਮੁਸ਼ਕਿਲ ਡੈਸ਼ ਕਰਕੇ ਆ ਸਕਦੀ ਹੈ। ਕੀ ਜਵਾਬ ਹੋਊਗਾ? ਵਿਜ਼ੂਅਲ ਡਿਫੈਕਟਸ ਕਰਕੇ, ਕਿ ਉਹਨਾਂ ਨੂੰ ਵਿਖਣਾ ਘੱਟ ਵਿਖਦਾ ਘੱਟ ਹੋਊਗਾ, ਦ੍ਰਿਸ਼ਟੀ ਦੋਸ਼ ਕਰਕੇ, ਜਾਂ ਫਿਰ ਆਪਸ਼ਨ ਨੰਬਰ ਬੀ ਆਡੀਟਰੀ ਡਿਫੈਕਟਸ ਕਰਕੇ, ਸੁਣਨ ਦੋਸ਼ ਕਰਕੇ, ਜਾਂ ਫਿਰ option number C lack of interest, ਰੁਚੀ ਦੀ ਘਾਟ ਕਰਕੇ, ਜਾਂ ਫਿਰ option number D all of the above। ਬੱਚਿਆਂ ਨੂੰ ਮੁਸ਼ਕਲਾਂ ਆ ਸਕਦੀਆਂ ਨੇ ਜੀ ਪੜ੍ਹਨ ਵਿੱਚ। ਆਪਣੀ ਕਲਾਸ ਵਿੱਚ ਵੀ ਬੱਚੇ ਹੁੰਦੇ ਨੇ ਜਿਨ੍ਹਾਂ ਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ। ਉਹਦੇ ਕਾਫੀ ਸਾਰੇ ਕਾਰਨ ਹੋ ਸਕਦੇ ਆ। ਕਿਹੜੇ-ਕਿਹੜੇ ਕਾਰਨ ਹੋ ਸਕਦੇ ਆ? ਸੋ ਇਹਦਾ ਜਿਹੜਾ ਸਹੀ ਜਵਾਬ ਹੈ, ਉਹ ਹੈ ਜੀ ਆਲ ਆਫ the above, ਉਪਰੋਕਤ ਸਾਰੇ। ਕਿਉਂ? ਕਿਉਂਕਿ ਬੱਚਿਆਂ ਨੂੰ ਪੜ੍ਹਨ ਵਿੱਚ ਡਿਫਿਕਲਟੀ ਆ ਸਕਦੀ ਹੈ ਵਿਜ਼ੂਅਲ ਡਿਫੈਕਟਸ ਕਰਕੇ। ਕਿਉਂ ਕਿ ਜੇਕਰ ਆਪਾਂ ਨੂੰ ਕੁਝ ਚੰਗੀ ਤਰੀਕੇ ਨਾਲ ਵਿਖ ਹੀ ਨਹੀਂ ਰਿਹਾ, ਆਪਾਂ ਨੂੰ ਇਹ ਨਹੀਂ ਪਤਾ ਕਿਹੜਾ ਵਰਡ ਲਿਖਿਆ ਹੋਇਆ, ਜਾਂ ਫਿਰ ਛੋਟੇ ਬੱਚਿਆਂ ਨੂੰ ਵਰਡ ਰਿਕੋਗਨਾਈਜ਼ ਕਰਨ ਦੇ ਵਿੱਚ ਪ੍ਰੋਬਲਮ ਹੋ ਰਹੀ ਹੈ ਕਿਉਂਕਿ ਉਹਨਾਂ ਨੂੰ ਚੰਗੇ ਤਰੀਕੇ ਨਾਲ ਉਹ ਵਰਡਸ ਨਹੀਂ ਵਿਖ ਰਹੇ। ਸੋ ਜਿਹਦੇ ਨਾਲ ਵਿਜ਼ੂਅਲ ਡਿਫੈਕਟਸ ਹੋਣ ਕਰਕੇ ਵੀ ਬੱਚਿਆਂ ਨੂੰ ਪੜ੍ਹਨ ਵਿੱਚ ਮੁਸ਼ਕਲ ਆ ਸਕਦੀ ਹੈ। ਦੂਸਰੇ ਨੰਬਰ ਤੇ ਆਉਂਦਾ ਆਡੀਟਰੀ ਡਿਫੈਕਟਸ, ਸੁਣਨ ਦੋਸ਼ ਕਾਰਨ ਕਰਕੇ ਵੀ ਉਹਨਾਂ ਨੂੰ ਪੜ੍ਹਨ ਵਿੱਚ ਡਿਫਿਕਲਟੀ ਆ ਸਕਦੀ ਹੈ। ਕਿਵੇਂ? ਤੁਸੀਂ ਕਹੋਗੇ ਕਿ ਸਰ, ਸੁਣਨ ਨਾਲ ਕਿਵੇਂ ਆ ਸਕਦੀ ਹੈ? ਸੁਣਨ ਨਾਲ ਵੀ ਆ ਸਕਦੀ ਹੈ। ਮੰਨ ਲਓ ਮੈਂ ਬੱਚਿਆਂ ਨੂੰ, ਆਪਦੇ ਕਲਾਸ ਦੇ ਬੱਚਿਆਂ ਨੂੰ ਸਮਝਾ ਰਿਹਾ ਕਿ ਤੁਸੀਂ ਆਹ ਵਾਲੇ ਵਰਡ ਨੂੰ ਕੁਝ ਇਸ ਤਰ੍ਹਾਂ ਬੋਲਣਾ ਹੈ, ਇਹਦੀ ਆਹ ਪ੍ਰੋਨੰਸੀਏਸ਼ਨ ਬਣਦੀ ਹੈ, ਜਾਂ ਫਿਰ ਮੈਂ ਉਹਨੂੰ ਕਿਸੇ ਵਰਡ ਦੇ ਬਾਰੇ ਜਾਂ ਫਿਰ ਕਿਸੇ ਅਲਫਾਬੈਟ ਦੀ ਮੈਂ ਉਹਨਾਂ ਨੂੰ ਪ੍ਰੋਨੰਸੀਏਸ਼ਨ ਦੱਸ ਰਿਹਾ। ਬਟ ਜਦੋਂ ਉਸ ਬੱਚੇ ਨੂੰ ਚੰਗੇ ਤਰੀਕੇ ਨਾਲ ਸੁਣਿਆ ਹੀ ਨਹੀਂ ਤੇ ਉਹ ਉਹਨਾਂ ਵਰਡਸ ਨੂੰ ਕਿਵੇਂ ਬੋਲੇਗਾ? ਮਤਲਬ ਕਿ ਉਹਨੂੰ ਪੜ੍ਹਨ ਵਿੱਚ ਵੀ, ਡੀਕੋਡ ਕਰਨ ਵਿੱਚ ਵੀ ਤਾਂ ਡਿਫਿਕਲਟੀ ਆਏਗੀ। ਸੋ ਆਡੀਟਰੀ ਡਿਫੈਕਟਸ ਵੀ ਕਾਰਨ ਹੋ ਸਕਦੇ ਆ ਕਿਸੇ ਦੀ ਡਿਫਿਕਲਟੀ ਜਦੋਂ ਪੜ੍ਹਨ ਵਿੱਚ ਹੋ ਰਹੀ ਹੈ। ਆਪਸ਼ਨ ਨੰਬਰ ਜਿਹੜਾ ਸੀ ਲਿਖਿਆ ਹੋਇਆ ਲੈਕ ਆਫ ਇੰਟਰਸਟ, ਜੇਕਰ ਕਿਸੇ ਦਾ ਇੰਟਰਸਟ ਹੀ ਨਹੀਂ ਰੀਡ ਕਰਨ ਦੇ ਵਿੱਚ, ਸੋ ਇਹ ਵੀ ਕਾਰਨ ਹੋ ਸਕਦਾ ਹੈ ਕਿ ਡਿਫਿਕਲਟੀ ਇਨ ਰੀਡਿੰਗ, ਕਿ ਬੱਚਿਆਂ ਨੂੰ ਪੜ੍ਹਨ ਵਿੱਚ ਮੁਸ਼ਕਿਲ ਉਦੋਂ ਵੀ ਆ ਸਕਦੀ ਹੈ ਜੇਕਰ ਬੱਚੇ ਰੁਚੀ ਹੀ ਨਾ ਲੈਣ ਪੜ੍ਹਨ ਦੇ ਵਿੱਚ। ਸੋ option number D is the right answer. Next ਪ੍ਰਸ਼ਨ ਵੇਖੋ, which of the following is not the condition for promoting motivation? ਕਿ ਥੱਲੇ ਦਿੱਤੀਆਂ ਗਈਆਂ ਆਪਸ਼ਨਾਂ, ਕਿ ਜਿਹੜੀਆਂ ਫੋਲੋਇੰਗ ਆਪਸ਼ਨਸ ਹੈਗੀਆਂ ਨੇ, is not the condition for promoting motivation, ਕਿ ਇਹੋ ਜਿਹੀ ਕਿਹੜੀ ਸਥਿਤੀ ਹੈਗੀ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਪ੍ਰੇਰਣਾ ਉਤਸ਼ਾਹਿਤ ਕਰਨ ਦੀ ਸ਼ਰਤ ਨਹੀਂ ਹੈ? ਭਾਵ ਤਿੰਨ ਆਪਸ਼ਨਾਂ ਹੋਣਗੀਆਂ ਜਿਹੜੀਆਂ ਕਿ ਕਿਸੇ ਨੂੰ ਮੋਟੀਵੇਟ ਕਰਨ ਦੀ ਸ਼ਰਤ ਨੂੰ ਪੂਰਾ ਕਰ ਰਹੀਆਂ ਹੋਣਗੀਆਂ। ਵੇਖ ਲੈਂਦੇ ਆ।
ਕ੍ਰੀਏਟਿੰਗ ਇੰਟਰਸਟ, ਰੁਚੀ ਪੈਦਾ ਕਰਨਾ। Option number B, discouraging curiosity, ਉਤਸੁਕਤਾ ਦਬਾਉਣਾ, ਜਾਂ ਫਿਰ option number C, developing achievement motivation, ਉਪਲਬਧੀ ਪ੍ਰੇਰਣਾ ਨੂੰ ਵਿਕਸਿਤ ਕਰਨਾ। Option number D, providing incentives, ਪ੍ਰੇਰਕ ਪ੍ਰਦਾਨ ਕਰਨਾ। ਸੋ ਆਪਾਂ ਕਿਸੇ ਨੂੰ ਮੋਟੀਵੇਟ ਕਰਨਾ ਆ ਤੇ ਆਪਾਂ ਉਹਦੇ ਵਿੱਚ ਇੰਟਰਸਟ ਕ੍ਰੀਏਟ ਕਰਾਂਗੇ ਜਾਂ ਫਿਰ ਉਹ ਖੁਦ ਪਰਸਨ ਇੰਟਰਸਟ ਕ੍ਰੀਏਟ ਕਰੇਗਾ। ਸੋ ਇਹ ਗੱਲ ਤਾਂ ਠੀਕ ਹੈ, ਇਹ ਮੋਟੀਵੇਸ਼ਨ ਦੀ ਸ਼ਰਤ ਨੂੰ ਪੂਰਾ ਕਰ ਰਿਹਾ ਆਪਸ਼ਨ ਨੰਬਰ ਏ। ਸੋ ਆਪਾਂ ਇਹਨੂੰ ਐਲੀਮੀਨੇਟ ਕਰ ਦਾਂਗੇ ਕਿਉਂਕਿ ਇਹ ਸਹੀ ਜਵਾਬ ਤੁਹਾਡਾ ਇਸ ਕੁਐਸਚਨ ਦੇ ਅਕੋਰਡਿੰਗ ਨਹੀਂ ਹੈ। ਆਪਸ਼ਨ ਨੰਬਰ ਬੀ ਵੇਖੋ, ਡਿਸਕਰੇਜਿੰਗ ਕਿਉਰਿਓਸਿਟੀ। ਜੇਕਰ ਕੋਈ ਪਰਸਨ ਬਹੁਤ ਜ਼ਿਆਦਾ ਕਿਉਰਿਓਸਿਟੀ ਹੈਗੀ ਆ ਉਹਦੇ ਵਿੱਚ ਕੁਝ ਸਿੱਖਣ ਦੇ ਲਈ ਤੇ ਆਪਾਂ ਉਹਨੂੰ ਡਿਸਕਰੇਜ ਕਰ ਰਹੇ ਹਾਂ ਕਿ ਨਹੀਂ ਨਹੀਂ, ਤੇਰੇ ਵੱਸ ਦੀ ਗੱਲ ਨਹੀਂ ਇਹ, ਤੇ ਇਹਦੇ ਨਾਲ ਉਹਦਾ ਜਿਹੜਾ ਮੋਟੀਵੇਸ਼ਨ ਲੈਵਲ ਆ ਵਧੇਗਾ ਕਿ ਘਟੇਗਾ? ਘਟੇਗਾ। ਸੋ ਆਪਸ਼ਨ ਨੰਬਰ ਜਿਹੜਾ ਬੀ ਹੈ, ਇਹ ਤੁਹਾਡਾ ਜਵਾਬ ਵੈਸੇ ਤਾਂ ਸਹੀ ਹੈ, ਬਟ ਫਿਰ ਵੀ ਆਪਾਂ ਆਪਸ਼ਨ ਸੀ ਤੇ ਡੀ ਨੂੰ ਵੀ ਵੇਖ ਲੈਂਦੇ ਹਾਂ। ਡਿਵੈਲਪਿੰਗ ਅਚੀਵਮੈਂਟ ਮੋਟੀਵੇਸ਼ਨ, ਉਪਲਬਧੀ ਪ੍ਰੇਰਣਾ ਨੂੰ ਵਿਕਸਿਤ ਕਰਨਾ। ਸੋ ਬਿਲਕੁਲ ਇਹ ਗੱਲ ਠੀਕ ਹੈ, developing achievement motivation, developing achievement motivation, ਕਿ ਮੈਂ ਇਸ ਚੀਜ਼ ਨੂੰ ਜਿੱਤਣਾ ਜਾਂ ਹਾਸਲ ਕਰਨਾ ਆ। ਸੋ ਇਸ ਤਰ੍ਹਾਂ ਵੀ ਤੁਸੀਂ ਮੋਟੀਵੇਸ਼ਨ ਲੈਵਲ ਨੂੰ ਵਧਾ ਸਕਦੇ ਹੋ। ਪ੍ਰੋਵਾਈਡਿੰਗ ਇਨਸੈਂਟਿਵ, ਪ੍ਰੇਰਕ ਪ੍ਰਦਾਨ ਕਰਨਾ, ਕਿ ਆਪਾਂ ਕਿਸੇ ਨੂੰ ਮੋਟੀਵੇਟ ਕਰਨ ਲਈ ਕੋਈ ਇਨਸੈਂਟਿਵ ਪ੍ਰੋਵਾਈਡ ਕਰ ਸਕਦੇ ਹਾਂ, ਕੋਈ ਰਿਵਾਰਡ ਦੇ ਸਕਦੇ ਹਾਂ, ਜਿਹਦੇ ਨਾਲ ਕੋਈ ਪਰਸਨ ਮੋਟੀਵੇਟ ਹੋ ਜਾਏਗਾ। ਬਟ ਆਪਸ਼ਨ ਨੰਬਰ ਬੀ ਵਿੱਚ ਲਿਖਿਆ ਹੋਇਆ ਕਿ ਆਪਾਂ ਉਹਦੀ ਉਤਸੁਕਤਾ ਨੂੰ ਦਬਾ ਦਾਂਗੇ, ਸੋ ਜਿਹਦੇ ਨਾਲ ਜਿਹੜਾ ਮੋਟੀਵੇਸ਼ਨ ਹੈਗਾ ਜੀ ਉਹ ਤਾਂ ਘਟੂਗਾ ਨਾ। ਸੋ ਆਪਸ਼ਨ ਨੰਬਰ ਬੀ ਨੂੰ ਤੁਸੀਂ ਕਰ ਲਓ ਟਿਕ। ਨੈਕਸਟ ਪ੍ਰਸ਼ਨ ਵੇਖੋ, the word emotion is derived from the word emovere in language in dash language. Emotion ਜਿਹੜਾ ਸ਼ਬਦ ਜਿਹੜਾ ਹੈਗਾ ਆ, ਇਹ ਕਿਹੜੀ ਭਾਸ਼ਾ ਦੇ ਇਮੋਵੇਰ ਸ਼ਬਦ ਤੋਂ ਲਿਆ ਗਿਆ ਸ਼ਬਦ ਹੈ? ਕਈ ਵਾਰ ਤੁਹਾਡੇ ਤੋਂ ਇਹੋ ਜਿਹੇ ਸ਼ਬਦ ਵੀ ਪੁੱਛ ਲਏ ਜਾਂਦੇ ਆ। ਜਿਵੇਂ ਕੱਲ ਦੀ ਮੋਟੀਵੇਸ਼ਨ ਦੀ ਕਲਾਸ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜਾ ਮੋਟੀਵੇਸ਼ਨ ਵਰਡ ਹੈ ਇਹ ਕਿਹੜੀ ਭਾਸ਼ਾ ਤੋਂ ਲਿਆ ਗਿਆ ਸ਼ਬਦ ਹੈ। ਤੁਹਾਡੇ ਲਈ ਹੋਮਵਰਕ ਇਹ ਹੈ ਕਿ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਇਹ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਮੋਟੀਵੇਸ਼ਨ ਸ਼ਬਦ ਬਾਰੇ ਮੈਂ ਇੱਕ ਵਰਡ ਰਿਲੇਟ ਕੀਤਾ ਸੀਗਾ, ਉਹ ਵਰਡ ਕਿਹੜਾ ਸੀ ਐਂਡ ਉਹ ਵਰਡ ਕਿਹੜੀ ਭਾਸ਼ਾ ਤੋਂ ਲਿਆ ਗਿਆ ਸ਼ਬਦ ਸੀਗਾ। ਮੇ ਬੀ ਹੋ ਸਕਦਾ ਕਿ ਮੋਟੀਵੇਸ਼ਨ ਵਰਡ ਹੀ ਤੁਹਾਨੂੰ ਨੈਕਸਟ pstet ਦੇ ਵਿੱਚ ਪੁੱਛਿਆ ਹੋਵੇ, ਕਿਉਂਕਿ ਇਹ ਜਿਹੜਾ ਆਪਾਂ ਪੇਪਰ ਡਿਸਕਸ ਕਰ ਰਹੇ ਹਾਂ ਇਹ ਦੋ ਹਜ਼ਾਰ ਗਿਆਰਾਂ ਦਾ ਪੇਪਰ ਹੈ, ਜਿਹੜਾ ਕਿ ਬਹੁਤ ਜ਼ਿਆਦਾ ਸੌਖਾ ਲੱਗ ਰਿਹਾ ਜਦੋਂ ਤੱਕ ਮੈਂ ਸੋਲਵ ਕਰ ਪਾ ਰਿਹਾ। ਸੋ ਇਹਦੇ ਵਿੱਚ ਦੱਸੋ ਕਿ ਜਿਹੜਾ ਇਮੋਸ਼ਨ ਜਿਹੜਾ ਸ਼ਬਦ ਹੈ ਇਹ ਇਮੋਵੇਰ ਭਾਸ਼ਾ ਤੋਂ ਲਿਆ ਗਿਆ ਸ਼ਬਦ ਹੈ, ਇਮੋਵੇਰ ਭਾਸ਼ਾ ਤੋਂ ਤਾਂ ਨਹੀਂ, ਇਮੋਵੇਰ ਵਰਡ ਤੋਂ ਲਿਆ ਗਿਆ ਸ਼ਬਦ ਹੈ, ਐਂਡ ਇਮੋਵੇਰ ਜਿਹੜਾ ਵਰਡ ਹੈ ਇਹ ਕਿਹੜੀ ਭਾਸ਼ਾ ਤੋਂ ਲਿਆ ਗਿਆ ਸ਼ਬਦ ਹੈ। ਸੋ ਇਹ ਕੀ ਲਾਤੀਨੀ ਭਾਸ਼ਾ ਹੈ, ਗ੍ਰੀਕ ਭਾਸ਼ਾ ਹੈ, ਫ੍ਰੈਂਚ ਭਾਸ਼ਾ ਹੈ ਜਾਂ ਫਿਰ none of the above. Emotion ਜਿਹੜਾ ਹੈ derived from the word emovere, ਇਹ ਲਿਆ ਗਿਆ ਹੈ ਲਾਤੀਨੀ ਭਾਸ਼ਾ ਤੋਂ, ਲਾਤੀਨੀ ਭਾਸ਼ਾ ਤੋਂ ਲਿਆ ਗਿਆ ਸ਼ਬਦ ਹੈ। Option number A is the right answer. Next ਪ੍ਰਸ਼ਨ ਵੇਖੋ, according to Robert Sternberg, the three different types of required intelligence for creativity are ਰੋਬਰਟ ਸਟਰਨਬਰਗ ਅਨੁਸਾਰ ਸਿਰਜਣਾਤਮਕਤਾ ਲਈ ਲੋੜੀਂਦੀ ਬੁੱਧੀ ਦੀਆਂ ਕਿਹੜੀਆਂ ਤਿੰਨ ਕਿਸਮਾਂ ਦੀ ਲੋੜ ਪੈਂਦੀ ਹੈ? ਸੋ ਇੱਥੇ ਤੁਹਾਡੇ ਤੋਂ ਪੁੱਛ ਲਿਆ ਗਿਆ ਹੈ ਰੋਬਰਟ ਸਟਰਨਬਰਗ ਦੀ ਥਿਊਰੀ ਨੂੰ, ਇੰਟੈਲੀਜੈਂਸ ਵਾਲੀ ਥਿਊਰੀ ਨੂੰ। ਇਹ ਸੇਮ ਪ੍ਰਸ਼ਨ ਦੋ ਹਜ਼ਾਰ ਵੀਹ ਵਿੱਚ ਜਿਹੜਾ pstet ਦਾ ਪੇਪਰ ਹੋਇਆ ਸੀ, ਉਦੋਂ ਵੀ ਪੁੱਛਿਆ ਗਿਆ ਸੀ ਐਂਡ ਦੋ ਹਜ਼ਾਰ ਇੱਕੀ ਵਿੱਚ ਜਿਹੜਾ pstet ਦਾ ਪੇਪਰ ਕੰਡਕਟ ਕਰਵਾਇਆ ਗਿਆ ਸੀ, ਉਦੋਂ ਵੀ ਪੁੱਛਿਆ ਗਿਆ ਸੀ ਇਹ ਜਿਹੜਾ ਪ੍ਰਸ਼ਨ ਹੈ। ਸੋ ਆਪਾਂ ਗੱਲ ਕਰਦੇ ਹਾਂ ਕੀ ਜਵਾਬ ਹੋਊਗਾ ਇਹਦਾ, ਐਂਡ ਇਸ ਪ੍ਰਸ਼ਨ ਨੂੰ ਆਪਾਂ ਪਹਿਲੀ ਕਲਾਸ ਵਿੱਚ ਵੀ ਡਿਸਕਸ ਕਰ ਚੁੱਕੇ ਹਾਂ। ਹੋਪ ਸੋ ਐਤਕੀ ਸਾਰੇ ਹੀ ਜਿਹੜੇ ਸਟੂਡੈਂਟ ਨੇ ਜੀ, ਇਸ ਪ੍ਰਸ਼ਨ ਦਾ ਸਹੀ ਜਵਾਬ ਦੇਣਗੇ। ਐਨਾਲਿਟੀਕਲ, ਕ੍ਰਿਟੀਕਲ ਐਂਡ ਪ੍ਰੈਕਟੀਕਲ, ਵਿਸ਼ਲੇਸ਼ਣੀ, ਆਲੋਚਨਾਤਮਕ ਅਤੇ ਵਿਹਾਰਕ, Option number B, abstract, synthetic and analytical, ਸੂਖਮ, ਸੰਸ਼ਲੇਸ਼ਣੀ ਅਤੇ ਵਿਸ਼ਲੇਸ਼ਣੀ, ਜਾਂ ਫਿਰ option number C, synthetic, analytical and practical, ਸੰਸ਼ਲੇਸ਼ਣੀ, ਵਿਸ਼ਲੇਸ਼ਣੀ ਅਤੇ ਵਿਹਾਰਕ, ਐਨਾਲਿਟੀਕਲ, ਆਬਜ਼ਰਵੇਸ਼ਨ ਐਂਡ ਪ੍ਰੈਕਟੀਕਲ, ਵਿਸ਼ਲੇਸ਼ਣੀ, ਨਿਰੀਖਣ ਅਤੇ ਵਿਹਾਰਕ। ਸਹੀ ਜਵਾਬ ਦੀ ਗੱਲ ਕਰਦੇ ਹਾਂ। ਇੱਥੇ ਤੁਹਾਡਾ ਜਿਹੜਾ ਸਹੀ ਜਵਾਬ ਹੈ ਜੀ, ਰੋਬਰਟ ਸਟਰਨਬਰਗ ਦੁਆਰਾ ਜਿਹੜੀ ਥਿਊਰੀ ਦਿੱਤੀ ਗਈ ਸੀਗੀ, ਉਹ ਸੀਗੀ ਜੀ ਪੀ ਸੀ ਐਂਡ ਏ, ਜਾਂ ਫਿਰ A C P ਤੋਂ ਯਾਦ ਕਰ ਲਓ ਜਾਂ ਫਿਰ P C A ਤੋਂ ਯਾਦ ਕਰ ਲਓ। A ਤੋਂ ਬਣ ਗਿਆ ਜੀ ਐਨਾਲਿਟੀਕਲ, C ਤੋਂ ਬਣ ਗਿਆ ਜੀ ਕ੍ਰੀਏਟੀਵਿਟੀ, P ਤੋਂ ਬਣ ਗਿਆ ਜੀ ਪ੍ਰੈਕਟੀਕਲ। ਬਟ ਤੁਹਾਨੂੰ ਇਹ ਤਿੰਨ ਆਪਸ਼ਨਾਂ ਤਾਂ ਕਿਤੇ ਵੇਖਣ ਨੂੰ ਨਹੀਂ ਮਿਲਣਗੀਆਂ, ਬਟ ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਹੈ, ਉਹ ਹੈ ਜਵਾਬ ਨੰਬਰ ਸੀ। ਸੀ ਜਵਾਬ ਕਿਉਂ ਸਹੀ ਹੈ ਜੀ? ਇਹਦੇ ਵਿੱਚ ਐਨਾਲਿਟੀਕਲ ਤਾਂ ਲਿਖਿਆ ਹੋਇਆ, ਨਾਲ ਪ੍ਰੈਕਟੀਕਲ ਵੀ ਲਿਖਿਆ ਹੋਇਆ। ਮਤਲਬ ਇਹਦੇ ਵਿੱਚ ਐਨਾਲਿਟੀਕਲ ਲਿਖਿਆ ਆ, ਪ੍ਰੈਕਟੀਕਲ ਲਿਖਿਆ ਆ, ਪਰ ਬਟ ਕ੍ਰੀਏਟੀਵਿਟੀ ਵਾਲੀ ਜਿਹੜੀ ਆਪਸ਼ਨ ਹੈਗੀ ਆ, ਉਹ ਨਹੀਂ ਲਿਖੀ ਹੋਈ। ਐਂਡ ਜਿੱਥੇ ਤੁਹਾਨੂੰ ਇਹ ਵਰਡ ਵੇਖਣ ਨੂੰ ਮਿਲ ਰਿਹਾ ਸਿੰਥੈਟਿਕ, ਇਹ ਸੰਬੰਧ ਰੱਖਦਾ ਹੈ ਕ੍ਰੀਏਟਿਵ ਇੰਟੈਲੀਜੈਂਸ ਨਾਲ। ਕ੍ਰੀਏਟਿਵ ਇੰਟੈਲੀਜੈਂਸ ਵਿੱਚ ਇੱਕ ਛੋਟਾ ਜਿਹਾ ਜਿਹੜਾ ਪਾਰਟ ਹੈਗਾ ਜੀ, ਉਹ ਸਿੰਥੈਟਿਕ ਦਾ ਹੈ। ਸੋ ਆਪਸ਼ਨ ਨੰਬਰ ਜਿਹੜਾ ਸੀ ਹੈ, ਇਹ ਤੁਹਾਡਾ ਜਵਾਬ ਸਹੀ ਹੈ, ਸੰਸ਼ਲੇਸ਼ਣੀ, ਵਿਸ਼ਲੇਸ਼ਣੀ ਅਤੇ ਵਿਹਾਰਕ। ਐਂਡ ਆਪਾਂ ਇਹਦੀ ਥਿਊਰੀ ਵੀ ਸਮਝੀ ਹੋਈ ਹੈ, ਤੁਸੀਂ ਇਸ ਵੀਡੀਓ ਨੂੰ ਵੀ ਵੇਖ ਸਕਦੇ ਹੋ ਆਪਣੀ C D P ਦੀ ਪਲੇਲਿਸਟ ਵਿੱਚ। ਸੋ ਆਪਸ਼ਨ ਨੰਬਰ ਸੀ ਨੂੰ ਟਿਕ ਕਰ ਲਿਓ। ਨੈਕਸਟ ਪ੍ਰਸ਼ਨ ਵੇਖਦੇ ਹਾਂ। Ashtavakra, a great scholar of the Vedic era, was having which of the following impairment? ਵੈਦਿਕ ਕਾਲ ਦੇ ਮਹਾਨ ਵਿਦਵਾਨ ਅਸ਼ਟਵਕਰ ਨੂੰ ਕਿਹੜੀ ਅਸਮਰੱਥਾ ਸੀ? ਵੈਸੇ ਦੋਸਤੋ, ਇਹ ਜਿਹੜਾ ਪ੍ਰਸ਼ਨ ਹੈ, ਇਹ ਤੁਹਾਡਾ ਪੈਡਾਗੋਜੀ ਦਾ ਪ੍ਰਸ਼ਨ ਹੈ ਹੀ ਨਹੀਂ, ਬਟ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਸੋਚ ਕੇ ਇਸ ਪ੍ਰਸ਼ਨ ਨੂੰ ਪਾਇਆ ਸੀਗਾ। ਰੀਸੈਂਟਲੀ ਜਿਹੜਾ pstet ਦਾ ਐਗਜ਼ਾਮ ਹੋਇਆ ਸੀਗਾ, ਉੱਥੇ ਇਹ ਸੇਮ ਪ੍ਰਸ਼ਨ ਆਇਆ ਸੀ। ਵੈਸੇ ਇਹ ਜਿਹੜਾ ਕਨਸੈਪਟ ਹੈਗਾ ਆ, ਪੰਜਾਬ ਬੋਰਡ ਦੀ ਦਸਵੀਂ ਦੀ ਨਾ ਇੱਕ ਕਿਤਾਬ ਹੈਗੀ ਆ, ਇੰਗਲਿਸ਼ ਦੀ ਕਿਤਾਬ, ਉਹਦੇ ਵਿੱਚੋਂ ਇਹ ਪਾਠ ਹੈਗਾ ਆ, ਉਹਦੇ ਵਿੱਚ ਇਹ ਲਾਈਨ ਲਿਖੀ ਹੋਈ ਹੈ। ਸੋ ਦੱਸੋ ਇਹਦਾ ਜਵਾਬ ਕੀ ਹੋਊਗਾ? ਅਸ਼ਟਵਕਰਾ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਗ੍ਰੇਟ ਸਕਾਲਰ ਹੈਗੇ ਸੀ ਵੈਦਿਕ ਐਰਾ ਦੇ ਵਿੱਚ, ਇਹਨਾਂ ਦਾ ਜਿਹੜਾ ਨਾਮ ਹੈਗਾ ਨਾ, ਇਹਨਾਂ ਦੇ ਨਾਮ ਵਿੱਚ ਹੀ ਅੱਠ ਡਿਫਾਰਮਿਟੀਜ਼ ਹੈਗੀਆਂ ਨੇ। ਸੋ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਆਰਥੋਪੈਡਿਕ ਦੀ ਪ੍ਰੋਬਲਮ ਸੀਗੀ। ਆਪਸ਼ਨ ਨੰਬਰ ਜਿਹੜਾ ਸੀ ਹੈ, ਇਹ ਤੁਹਾਡਾ ਜਵਾਬ ਸਹੀ ਹੋਊਗਾ। ਇਹਨਾਂ ਦੀ ਬਾਡੀ ਵਿੱਚ ਡਿਫਾਰਮਿਟੀਜ਼ ਹੈਗੀਆਂ ਸੀਗੀਆਂ ਅੱਠ ਤਰ੍ਹਾਂ ਦੀਆਂ। ਸੋ ਆਪਸ਼ਨ ਨੰਬਰ ਸੀ ਜਵਾਬ ਤੁਸੀਂ ਸਹੀ ਕਰ ਲਿਓ। ਸੀ ਜਵਾਬ ਤੁਹਾਡਾ ਸਹੀ ਜਵਾਬ ਹੈਗਾ ਜੀ। ਇਸ ਦੇ ਨਾਲ ਹੀ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। According to Terman, gifted children are superior in. Terman ਅਨੁਸਾਰ ਪ੍ਰਤਿਭਾਸ਼ਾਲੀ ਬੱਚੇ ਡੈਸ਼ ਵਿੱਚ ਬਿਹਤਰ ਹੁੰਦੇ ਹਨ। ਫਿਜ਼ੀਕਲ ਡਿਵੈਲਪਮੈਂਟ ਦੇ ਵਿੱਚ, ਸਰੀਰਕ ਵਿਕਾਸ ਵਿੱਚ, ਐਜੂਕੇਸ਼ਨਲ ਅਚੀਵਮੈਂਟ ਵਿੱਚ, ਸਿੱਖਿਅਕ ਪ੍ਰਾਪਤੀ ਵਿੱਚ, ਜਾਂ ਫਿਰ ਇੰਟੈਲੀਜੈਂਸ, ਬੁੱਧੀ, ਜਾਂ ਫਿਰ all of the above. According to Terman, Terman ਕੀ ਦੱਸਦੇ ਨੇ ਜੀ? ਟਰਮਨ ਬੱਚਿਆਂ ਬਾਰੇ ਦੱਸਦੇ ਆ ਕਿ ਜਿਹੜੇ ਗਿਫਟਡ ਬੱਚੇ ਹੁੰਦੇ ਨੇ, ਪ੍ਰਤਿਭਾਸ਼ਾਲੀ ਬੱਚੇ ਹੁੰਦੇ ਨੇ, ਉਹਨਾਂ ਵਿੱਚ ਜਿਹੜੀ ਮੇਨ ਗੱਲ ਤੁਹਾਨੂੰ ਵੇਖਣ ਨੂੰ ਮਿਲਦੀ ਹੈ, ਉਹ ਕੀ ਹੈ ਕਿ ਉਹਨਾਂ ਵਿੱਚ ਜਿਹੜੇ ਉਹ ਬੈਟਰ ਹੁੰਦੇ ਆ, ਕਿਹੜੀ ਫੀਲਡ ਵਿੱਚ ਬੈਟਰ ਹੁੰਦੇ ਆ। ਸੋ ਇਸ ਪ੍ਰਸ਼ਨ ਦਾ ਜਿਹੜਾ ਜਵਾਬ ਹੈਗਾ ਜੀ, ਤੁਸੀਂ ਭਾਵੇਂ ਵੀਡੀਓ ਨੂੰ ਪੌਜ਼ ਕਰ ਲਓ, ਵੀਡੀਓ ਨੂੰ ਪੌਜ਼ ਕਰਨ ਤੋਂ ਬਾਅਦ ਇਸ ਪ੍ਰਸ਼ਨ ਦਾ ਜਿਹੜਾ ਜਵਾਬ ਹੈਗਾ ਜੀ, ਉਹ ਦਿਓ। ਸੋ ਅਕੋਰਡਿੰਗ ਟੂ ਟਰਮਨ, ਜਿਹੜੇ ਬੱਚੇ ਗਿਫਟਡ ਹੁੰਦੇ ਨੇ, ਉਹਨਾਂ ਵਿੱਚ ਇਹ ਸਾਰੀਆਂ ਹੀ ਜਿਹੜੀਆਂ ਕੈਪੇਬਿਲਿਟੀਆਂ ਹੈਗੀਆਂ ਨੇ ਜੀ, ਉਹ ਹੁੰਦੀਆਂ ਨੇ। ਫਿਜ਼ੀਕਲ ਡਿਵੈਲਪਮੈਂਟ ਵਿੱਚ ਵੀ ਉਹ ਚੰਗੇ ਹੁੰਦੇ ਨੇ, ਐਜੂਕੇਸ਼ਨਲ ਅਚੀਵਮੈਂਟ ਵੀ ਚੰਗੀ ਹੁੰਦੀ ਹੈ, ਬੁੱਧੀ ਵੀ ਉਹਨਾਂ ਦੀ ਬਹੁਤ ਵਧੀਆ ਹੁੰਦੀ ਹੈ। So all of the above is the right answer according to Terman. ਚੱਲਦੇ ਹਾਂ ਨੈਕਸਟ ਪ੍ਰਸ਼ਨ ਤੇ, ਜਿਹੜਾ ਕਿ ਅੱਜ ਦਾ ਸੈਕੰਡ ਲਾਸਟ ਪ੍ਰਸ਼ਨ ਹੈ। Any continuous change which follow a pattern is called. ਅਜਿਹਾ ਲਗਾਤਾਰ ਹੋਣ ਵਾਲਾ ਬਦਲਾਅ ਜਿਹੜਾ ਇੱਕ ਸ਼ੈਲੀ ਅਨੁਸਾਰ ਹੁੰਦਾ ਹੈ, ਨੂੰ ਡੈਸ਼ ਕਹਿੰਦੇ ਹਨ। ਕੀ ਕਹਿੰਦੇ ਆ ਜੀ? ਕੋਈ ਵੀ ਕੰਟੀਨਿਊਅਸ ਡਿਵੈਲਪਮੈਂਟ ਹੋ ਰਹੀ ਹੈ, ਕੋਈ ਵੀ ਇਹੋ ਜਿਹੀ ਜਿਹੜੀ ਚੀਜ਼ ਹੈਗੀ ਹੈ, ਕੰਟੀਨਿਊਅਸ ਬਦਲਾਅ ਆ ਰਹੀ ਹੈ ਇੱਕ ਪੈਟਰਨ ਦੇ ਵਿੱਚ, ਉਹਨੂੰ ਕਹਿੰਦੇ ਕੀ ਆਪਾਂ? ਕੀ ਆਪਾਂ ਉਹਨੂੰ ਵਾਧਾ ਕਹਿੰਦੇ ਆ? ਗਰੋਥ ਐਂਡ ਡਿਵੈਲਪਮੈਂਟ ਬਾਰੇ ਆਪਾਂ ਪੜ੍ਹਿਆ ਹੋਇਆ। ਸੋ ਜੇਕਰ ਤੁਸੀਂ ਉਹ ਵੀਡੀਓ ਵੇਖੀ ਆ ਤੇ ਇਸ ਪ੍ਰਸ਼ਨ ਦਾ ਜਵਾਬ ਵੀ ਚੰਗੇ ਤਰੀਕੇ ਨਾਲ ਦੇ ਸਕਦੇ ਹੋ ਕਿ ਇਹਦਾ ਜਵਾਬ ਮੈਚੁਰੇਸ਼ਨ ਹੈ, ਪਰਿਪੱਕਤਾ, ਕੀ ਇਹਦਾ ਜਵਾਬ ਡਿਵੈਲਪਮੈਂਟ ਹੈ, ਵਿਕਾਸ, ਜਾਂ ਫਿਰ all of the above. All of the above ਤਾਂ ਇਹਦਾ ਹੋਊਗਾ ਨਹੀਂ, ਇਹਦਾ ਜਵਾਬ ਹੋਊਗਾ ਜੀ ਡਿਵੈਲਪਮੈਂਟ। ਡਿਵੈਲਪਮੈਂਟ ਹੋਊਗਾ ਜੀ। Option number C is the right answer. ਚੱਲਦੇ ਹਾਂ ਅੱਜ ਦੇ ਲਾਸਟ ਪ੍ਰਸ਼ਨ ਤੇ। According to the principle of cephalocaudal tendency of development, the child first gains control over his or her. ਵਿਕਾਸ ਦੇ ਸੈਫਲੋਕੋਡਲ ਰੁਝਾਨ, ਸੈਫਲੋਕੋਡਲ ਟੈਂਡੈਂਸੀਜ਼ ਦੀ ਗੱਲ ਕੀਤੀ ਜਾ ਰਹੀ ਹੈ ਕਿ ਇਸ ਸਿਧਾਂਤ ਅਨੁਸਾਰ ਬੱਚਾ ਸਭ ਤੋਂ ਪਹਿਲਾਂ ਕਿਸ ਦੇ ਨਿਯੰਤਰਣ ਪ੍ਰਾਪਤ ਕਰਦਾ ਹੈ? ਲੈਗਜ਼ ਲੱਤਾਂ ਤੇ, ਫੀਟ ਪੈਰ ਤੇ, ਹੈਡ ਸਿਰ ਤੇ, ਜਾਂ ਫਿਰ ਫਿੰਗਰਸ ਉਂਗਲੀਆਂ ਤੇ। ਸਹੀ ਜਵਾਬ ਦੀ ਗੱਲ ਕਰਦੇ ਹਾਂ, ਸੈਫਲੋਕੋਡਲ ਦੀ ਇੱਥੇ ਗੱਲ ਕੀਤੀ ਜਾ ਰਹੀ ਹੈ। ਜਦੋਂ ਆਪਾਂ ਪੜ੍ਹਦੇ ਹਾਂ ਡਿਵੈਲਪਮੈਂਟ ਬਾਰੇ, ਆਪਾਂ ਉਹਦੇ ਵਿੱਚ ਡਾਇਰੈਕਸ਼ਨਸ ਆਫ ਡਿਵੈਲਪਮੈਂਟ ਵੀ ਪੜ੍ਹਦੇ ਹਾਂ ਕਿ ਦੋ ਤਰ੍ਹਾਂ ਦੀਆਂ ਜਿਹੜੀਆਂ ਡਿਵੈਲਪਮੈਂਟ ਦੀਆਂ ਡਾਇਰੈਕਸ਼ਨਸ ਹੈਗੀਆਂ ਨੇ ਜੀ, ਇਹ ਤੁਹਾਨੂੰ ਵੇਖਣ ਨੂੰ ਮਿਲਦੀਆਂ ਨੇ। ਇੱਕ ਤਾਂ ਹੈ ਜੀ ਸੈਫਲੋਕੋਡਲ ਡਿਵੈਲਪਮੈਂਟ ਤੇ ਦੂਸਰੇ ਨੰਬਰ ਤੇ ਹੈ ਜੀ ਪ੍ਰੋਕਸੀਮੋ ਡਿਸਟਲ ਡਿਵੈਲਪਮੈਂਟ।
ਪ੍ਰੋਕਸੀਮੋ ਡਿਸਟਲ ਡਿਵੈਲਪਮੈਂਟ। ਇਹ ਦੋ ਤਰ੍ਹਾਂ ਦੀਆਂ ਜਿਹੜੇ ਡਾਇਰੈਕਸ਼ਨਸ ਵੇਖਣ ਨੂੰ ਮਿਲਦੀਆਂ ਨੇ। ਸੈਫਲੋਕੋਡਲ ਡਿਵੈਲਪਮੈਂਟ ਦੇ ਵਿੱਚ ਜਿਹੜਾ ਵਿਕਾਸ ਹੁੰਦਾ ਹੈ, ਉਹ ਕਿਵੇਂ ਹੁੰਦਾ ਹੈ? ਸਿਰ ਤੋਂ ਪੈਰ ਵੱਲ ਨੂੰ ਹੁੰਦਾ ਹੈ। ਸਿਰ ਤੋਂ ਪੈਰ ਵੱਲ ਨੂੰ, ਭਾਵ ਕਹਿ ਸਕਦੇ ਹਾਂ ਆਪਾਂ ਹੈਡ ਟੂ ਟੋ ਵੱਲ ਹੁੰਦਾ ਹੈ। ਜਦੋਂ ਆਪਾਂ ਪ੍ਰੋਕਸੀਮੋ ਡਿਸਟਲ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਸੈਂਟਰ ਟੂ ਆਊਟਸਾਈਡ ਵੱਲ ਨੂੰ ਵਿਕਾਸ ਹੁੰਦਾ ਹੈ। ਸੈਂਟਰ ਟੂ ਆਊਟਸਾਈਡ ਵੱਲ ਨੂੰ ਜਿਹੜਾ ਵਿਕਾਸ ਹੁੰਦਾ ਹੈ, ਉਹਨੂੰ ਆਪਾਂ ਪ੍ਰੋਕਸੀਮੋ ਡਿਸਟਲ ਡਿਵੈਲਪਮੈਂਟ ਦਾ ਨਾਮ ਦਿੰਨੇ ਆ। ਬਟ ਇੱਥੇ ਸੈਫਲੋਕੋਡਲ ਦੀ ਗੱਲ ਕੀਤੀ ਜਾ ਰਹੀ ਹੈ, ਸੋ ਸਹੀ ਜਵਾਬ ਆਪਾਂ ਕੀ ਲਗਾਵਾਂਗੇ? ਹੈਡ ਟੂ ਟੋ ਵੱਲ ਨੂੰ ਵਿਕਾਸ ਹੁੰਦਾ, ਇਹੀ ਪੁੱਛਿਆ ਜਾ ਰਿਹਾ ਨਾ ਕਿ child first gain control over his, ਕਿ ਬੱਚਾ ਸਭ ਤੋਂ ਪਹਿਲਾਂ ਕੰਟਰੋਲ ਕਰੇਗਾ ਕਿਹੜੀਆਂ ਚੀਜ਼ਾਂ ਤੇ? ਹੈਡ ਤੇ ਕਰੇਗਾ। ਹੈਡ ਤੇ ਕੰਟਰੋਲ ਕਰੇਗਾ, ਹੈਡ ਤੋਂ ਬਾਅਦ ਉਹ ਬਾਕੀ ਦੇ ਸਰੀਰ ਦੇ ਅੰਗਾਂ ਤੇ ਜਦੋਂ ਕੰਟਰੋਲ ਕਰਨਾ ਸਿੱਖਦਾ ਹੈ, ਇਸ ਤਰ੍ਹਾਂ ਦੇ ਡਿਵੈਲਪਮੈਂਟ ਨੂੰ ਆਪਾਂ ਸੈਫਲੋਕੋਡਲ ਡਿਵੈਲਪਮੈਂਟ ਕਹਿੰਦੇ ਆ। ਇਸ ਤਰ੍ਹਾਂ ਯਾਦ ਕਰ ਸਕਦੇ ਹੋ, ਇੱਥੇ ਸੀ ਤੋਂ ਸ਼ੁਰੂ ਹੋ ਰਿਹਾ, ਜਿੱਥੇ ਆ ਗਿਆ ਸੀ, ਸੀ ਤੋਂ ਬਣਾ ਲਿਓ ਸਿਰ। ਸਿਰ ਤੋਂ ਪੈਰ ਵੱਲ ਨੂੰ ਜਿਹੜਾ ਵਿਕਾਸ ਹੁੰਦਾ ਹੈ, ਉਹਨੂੰ ਆਪਾਂ ਸੈਫਲੋਕੋਡਲ ਡਿਵੈਲਪਮੈਂਟ ਕਹਿੰਦੇ ਆ। ਸੋ ਉਮੀਦ ਮੈਂ ਇਹੀ ਕਰੂੰਗਾ ਇਹ ਸੈਸ਼ਨ ਤੁਹਾਡੇ ਲਈ ਯੂਸਫੁਲ ਰਿਹਾ ਹੋਊਗਾ। ਜੇਕਰ ਸੈਸ਼ਨ ਯੂਸਫੁਲ ਹੈਗਾ ਸੀ ਤੇ ਲਾਈਕ ਦਾ ਜਿਹੜਾ ਬਟਨ ਹੈਗਾ ਜੀ, ਇਹ ਜ਼ਰੂਰ ਪ੍ਰੈਸ ਕਰ ਦਿਓ। ਤੁਹਾਡੇ ਇੱਥੇ ਪੰਦਰਾਂ ਵਿੱਚੋਂ ਕਿੰਨੇ ਨੰਬਰ ਆਏ ਨੇ, ਇਹਦੇ ਬਾਰੇ ਵੀ ਤੁਸੀਂ ਜ਼ਰੂਰ ਦੱਸਣਾ ਹੈ। ਐਂਡ ਦੋਸਤੋ, ਇਹਨਾਂ ਵੀਡੀਓਜ਼ ਨੂੰ ਆਪਦੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਕੇ ਦੱਸਿਆ ਕਰੋ ਕਿ Doorstep Education Point channel ਤੇ pstet ਤੋਂ ਸੰਬੰਧਿਤ ਥੋੜੀ ਬਹੁਤ ਗਾਈਡੈਂਸ ਦਿੱਤੀ ਜਾਂਦੀ ਹੈ। ਇਸ ਨੋਟ ਨਾਲ ਹੀ ਵੀਡੀਓ ਨੂੰ ਕਰਦੇ ਹਾਂ ਖਤਮ। ਜੇਕਰ ਦੋਸਤੋ ਤੁਸੀਂ ਵੀਡੀਓ ਨੂੰ ਇੱਥੇ ਤੱਕ ਵੇਖਿਆ ਹੈ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। Thank you so much for watching. God bless you all.